ਮੈਂ ਗੁਰਮੀਤ ਸਿੰਘ ਗਿੱਲ ਜੀ ਪਿੰਡ ਕਮਟਾਲਾ ਕਨੌਲੀ ਤੋਂ ਮੌਜੂਦਾ ਸਰਪੰਚ ਜੀ ਇਹ ਮੁੰਡੇ ਦਾ 3-4 ਸਾਲ ਤੋਂ ਝਗੜਾ ਚੱਲ ਰਿਹਾ ਸੀ ਜੀ ਉਹਦੇ ਸਬੰਧੀ ਇਹਨਾਂ ਤੇ ਪਰਚਾ ਆਇਆ ਸੀ ਇਹ ਇੱਕ ਤਰੀਕੋ ਘਹਿਰਾ ਜਿਹੀ ਪਰਚੋ ਜਨਰਲ ਤਰੀਕ ਤੇ ਗਿਆ ਇਹਨਾਂ ਨੂੰ ਜੱਜ ਸਾਹਿਬ ਨੇ ਰਿਸ਼ਤੀ ਪਾ ਕੇ ਤੇ ਕੱਲ ਹੀ ਇਹ ਰੇਸ਼ਾਮੀ ਜੇਲ੍ਹ ਚ ਭੇਜਿਆ ਗਿਆ ਇਹ ਸਾਨੂੰ ਨਹੀਂ ਪਤਾ ਕੀ ਹੋਇਆ ਵਾ ਪੁਲਿਸ ਮੁਲਾਜ਼ਮਾਂ ਦੇ ਮੁਤਾਬਕ ਪਤਾ ਲੱਗਦਾ ਹੈ ਕਿ ਇਹ ਮੁੰਡੇ ਨੇ ਰਾਤ ਪਾ ਲੈ ਲਿਆ ਆਪਣੇ ਪਰਨੇ ਨਾਈ ਇਹ ਮੁੰਡਾ ਘੜੋ ਮਾਤੜੀ ਸੀ ਤੇ ਮਾਪਿਆਂ ਦੇ ਵਿਚਾਰੇ ਮਾਤੜਿਆ ਬਿਮਾਰੀ ਦੇ ਮਾਰੇ ਉਹ ਵੀ ਦੋਵੇਂ ਜੀ ਉਹਨਾਂ ਤੋਂ ਆਪਣਾ ਨਹੀਂ ਸਰਦਾ ਤੇ ਇਹਦਾ ਵਿਚਾਰੇ ਦਾ ਇਲਾਜ ਕਿੱਥੋਂ ਕਰਾਉਣਾ ਸੀ ਨਾ ਬਹੁਤ ਮਜਬੂਰੀ ਉਹਨਾਂ ਦੇ ਘਰ ਤੇ ਹੱਥ ਮਾੜੇ ਨੇ ਕੀ ਮੰਗ ਕਰਦੀ ਸੀ ਪ੍ਰਸ਼ਾਸਨ ਕੋ ਉਹ ਮੰਗ ਕਰਦੇ ਆ ਵੀ ਇਹਨਾਂ ਦੀ ਸ਼ਹਾਦਾ ਕੀਤੀ ਜਾਵੇ ਇਹਨਾਂ ਦੀ ਮੱਤ ਕੀਤੀ ਜਾਵੇ ਵੀ ਕਮਾਉਣ ਵਾਲਾ ਮੁੰਡਾ ਹੈ ਕਿ ਨਹੀਂ ਤੇ ਪਰ ਇਹਨਾਂ ਦਾ ਸ਼ਹਾਦਾ ਵੀ ਕੋਈ ਨਹੀਂ ਹੈ ਹੋਸਪਿਟਲ ਆਈ ਡੈੱਡ ਬਡੀ ਹਾਂਜੀ ਹਸਪੀਟਲ ਆਈ ਡੈੱਡ ਬਡੀ ਲੈਣ ਤੇ ਸਭ ਜੱਜ ਸਾਹਿਬ ਨੂੰ ਡਿਕਦੇ ਪਏ ਆ ਜੇਲ੍ਹ ਦੇ ਅਫਸਰਾਂ ਤੱਕ ਡਿਕਦੇ ਪਏ ਪੁਲਿਸ ਮਾਰ ਮੰਦ ਹੋਣਾ ਵਾ ਉਹ ਕਰਾ ਕੇ ਤੇ ਫੇਰ ਇਹ ਸਾਡੇ ਬਾਲੇ ਕਰਨਗੇ ਬਡੀ ਇਹ ਦੀ ਗੋਂਦਵਾਲ ਸਾਹਿਬ ਤੋਂ ਜੀ ਸਾਨੂੰ ਦਿਨੇ ਫੋਨ ਕੀਤਾ ਗਿਆ ਜੀ ਮੁਲਾਜ਼ਮਾਂ ਲੋ ਕਿਸੇ ਨੂੰ ਫੋਨ ਕੀਤਾ ਇਹ ਉਹਨਾਂ ਗਾੜੀ ਦੱਛਿਆ ਵੀ ਸਾਡੇ ਬੱਚੇ ਦੀ ਡੱਤ ਹੋ ਚੁੱਕੀ ਮੁੰਡੇ ਦਾ ਨਾਮ ਕਿੰਨੀ ਉਮਰ ਦੀ ਮੁੰਡੇ ਦਾ ਨਾਮ ਪ੍ਰਿੰਸ਼ਾ ਜੀ ਹੋ ਜੀ ਅਜੀ ਮੇਰੇ ਸਾਹ 23 24 ਸਾਲ ਨੂੰ ਬਤੋਣੀ ਹੈ ਕਵਾਰਾ ਸੀ ਜੀ ਮੰਗਲ ਸਿੰਘ ਚਲੋ ਹੀ ਮੁੰਡੇ ਨਾ ਉਹ ਝਗੜਾ ਆਇਆ ਹੈ ਤੇ ਝਗੜੇ ਦਾ ਹੈ ਵਿੱਚ ਨਾ ਹਾਂਜੀ ਕਿੱਥੇ ਆਇਆ ਹੈ ਕਿਹੜੀ ਜੀ ਗਮਟਾਉ ਲਿਆ ਹਾਂਜੀ ਝਗੜਾ ਆਇਆ ਹੈ ਉਹ ਫੋਰਟੀ ਨਾਲ ਹੋਈ ਹੈ ਉੱਥੇ ਆਇਆ ਹੈ ਸਸਾ ਇਹਤ ਮਤਲਬ ਨਫਾਲ ਲੱਗੇ ਮਰੀਜ਼ ਹੈ ਹਾਂਜੀ ਇਹ ਦੋਨਾਂ ਨੂੰ ਪਤਾ ਵੀ ਕਿੱਥੇ ਜਿਹੜੇ ਵਿੱਚ ਲਿਆ ਕੋਈ ਬੈਡ ਨਹੀਂ ਹੋਪਤ ਨਹੀਂ ਤਾਲੂ ਖੋਣੇ ਹੀ ਬਵਰ ਹਾਂਜੀ ਤੇ ਹਮਸਾਰੇ ਕਿੰਦਾ ਜਿਹੜੇ ਵਿੱਚ ਨੌਜਵਾਨਾਂ ਤੋਂ ਦੀ ਆਤਮ ਹੱਤਿਆ ਸਰਟੀਫਿਕੇਟ ਸਰ ਕੀ ਇਹ ਮਾਮਲਾ ਤੇ ਕੀ ਕਰਨਾ ਹੈ ਉਦੇ ਚ ਇੱਕ ਸਾਨੂੰ ਰੁਕਾ ਜਿਹੜਾ ਹੈਗਾ ਗੋਵਿੰਦਵਾਲ ਸਾਹਿਬ ਸੁਪਰਡੈਂਟ ਸਾਹਿਬ ਨੇ ਜੇਲ੍ਹ ਦੇ ਵਿੱਚੋਂ ਭੇਜਿਆ ਗਿਆ ਜਿਸ ਦੇ ਵਿੱਚ ਪਵਨਦੀਪ ਇਲੀਸ ਪ੍ਰਿੰਸ ਪੁੱਤਰ ਮੰਗਲ ਸਿੰਘ ਇਹ ਅਮਰਸਰ ਦਾ ਰਹਿਣ ਵਾਲਾ ਹੈਗਾ ਤੇ 27 ਸਾਲ ਦੀ ਉਮਰ ਹੈਗੀ ਹੈ ਤੇ ਇਹ ਐਫ ਆਈ ਆਰ ਨੰਬਰ 3312001 307 325 ਅਮਰਸਰ ਜਿਹੜਾ ਸੀ ਉਥੇ ਐਫ ਆਈ ਆਰ ਲਾਜ ਹੋਈ ਹੋਈ ਹੈ ਸੋ ਇਹ ਹਵਾਲਾਤੀ ਸੀਗਾ 22 ਚਾਰ 2025 ਨੂੰ ਇੱਥੇ ਆਇਆ ਸੀਗਾ ਜੇਲ੍ਹ ਦੇ ਵਿੱਚ ਤੇ ਇਹਨੇ ਪਿਛਲੀ ਕੱਲ ਰਾਤ ਨੂੰ ਜਿਹੜਾ ਸਪੈਸ਼ਲ ਬੋਰਡ ਦੇ ਵਿੱਚ ਸੀਗਾ ਤੇ ਉਥੇ ਇਹਨੇ ਬਾਥਰੂਮ ਦੇ ਵਿੱਚ ਫਾਹ ਲੈ ਲਿਆ ਹੈ ਸੋ ਜਿਹੜੀ ਮੈਡੀਕਲ ਟੀਮ ਹੈਗੀ ਇਹਨੂੰ ਅਸੀਂ ਉੱਥੇ ਹਸਪੀਟਲ ਪਹੁੰਚਾ ਦਿੱਤਾ ਹੈਗਾ ਤੇ ਉੱਥੇ ਉਹਦਾ ਪੋਸਟ ਵਰਡਮ ਕਰ ਰਹੇਗੇ ਤੇ ਜੋ ਪੋਸਟ ਵਰਡ ਦੀ ਰਿਪੋਰਟ ਆਏਗੀ ਫਿਰ ਤੁਹਾਨੂੰ ਅਸੀਂ ਨਾਲ ਦੇ ਨਾਲ ਅੱਗੇ ਦੱਸ ਦਾਂਗੇ ਕੀ ਹੋਇਆਗਾ